ਸਭ ਤੋਂ ਵੱਡਾ ਇਮੋਸ਼ਨਲ ਮੂਮੈਂਟ ਸੀ ਇਹ। ਮੈਨੂੰ ਲੱਗਦਾ ਉਹਦੇ ਤੋਂ ਉੱਤੇ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਗੱਲ ਵੀ ਸੀਗੀ। ਮੈਨੂੰ ਯਾਦ ਆ, ਮੈਂ ਰਾਈਟ ਉਹਨਾਂ ਤੋਂ 2 ਕੁ ਦਿਨ ਬਾਅਦ ਤੇ ਮੈਨੂੰ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ Pukhraj Bhalla ਬੋਲ ਰਹੇ ਹੋ? ਮੈਂ ਕਿਹਾ ਹਾਂਜੀ। ਹਿੰਦੀ 'ਚ ਗੱਲ ਕਰ ਰਹੇ ਸੀਗੇ। ਤੇ ਤੁਹਾਡੀ ਈਮੇਲ ਆਈਡੀ ਇਹ ਹੈ, ਫਲਾਣੀ ਹੈ? ਮੈਂ ਕਿਹਾ ਹਾਂਜੀ, ਇਹੀ ਹੈ ਜੀ। ਚੈੱਕ ਕਰੋਗੇ ਜ਼ਰਾ? ਮੈਨੂੰ ਸਮਝ ਨਹੀਂ ਆ ਰਿਹਾ ਸੀ ਕੌਣ ਬੋਲ ਰਿਹਾ। ਪਤਾ ਨਹੀਂ ਕੀ ਉਹਨਾਂ ਨੇ ਕਿਹਾ, ਮੈਂ ਆਫਿਸ ਤੋਂ ਗੱਲ ਕਰ ਰਿਹਾ ਹਾਂ ਇੱਦਾਂ। ਤੇ ਜਦੋਂ ਮੈਂ ਈਮੇਲ ਖੋਲ੍ਹੀ ਆਪਣੀ, ਤਾਂ ਮਤਲਬ ਉਹ ਇੰਨਾ ਕੁ ਜ਼ਿਆਦਾ ਪ੍ਰਾਊਡ ਮੂਮੈਂਟ ਵਾਲੀ ਗੱਲ ਸੀ। ਉਹ ਪੀਐਮਓ ਤੋਂ ਮੇਲ ਸੀ, ਪ੍ਰਾਈਮ ਮਿਨਿਸਟਰ ਆਫਿਸ ਤੋਂ। ਤਾਂ ਮੋਦੀ ਸਾਹਿਬ ਵੱਲੋਂ ਕੰਡੋਲੈਂਸ ਲੈਟਰ ਸੀਗੀ।
ਤੁਹਾਡੇ ਪਿਤਾ ਜੀ ਕਿੰਨਾ, ਚਲੋ ਅੱਜ ਜ਼ਿੰਦਗੀ ਦਾ ਤੁਹਾਡੇ ਨਾਲ, ਹੁਣ ਬੰਦੇ ਨੂੰ ਅੱਗੇ ਜ਼ਿੰਦਗੀ ਤਾਂ ਦੇਖੋ ਚੱਲਦਾ ਰਹਿਣਾ, ਜੋ ਵੀ ਆਪਣੇ ਜ਼ਿੰਦਗੀ ਦਾ ਸਫ਼ਰ ਹੁੰਦਾ, ਉਹਨਾਂ ਦਾ ਆਪਣਾ ਸਫ਼ਰ ਸੀ, ਜਿਨ੍ਹਾਂ ਨੂੰ ਦੇਖੋ ਕਹਿੰਦੇ ਨੇ ਬੰਦੇ ਜ਼ਿੰਦਗੀ ਦੇ ਵਿੱਚ ਉਦੋਂ ਪਤਾ ਲੱਗਦਾ ਕਿੰਨਾ ਖੱਟਿਆ ਹੁੰਦਾ ਹੈ, ਉਹ ਜਦੋਂ ਲਾਸਟ ਦਿਨ ਹੈਗੇ ਸੀ, ਜਦੋਂ ਉੱਥੇ ਦੁਨੀਆ ਉਮੜੀ, ਜਦੋਂ ਉਹਨਾਂ ਦਾ ਆਰਥਿਕ, ਜਦੋਂ ਅਸੀਂ ਕਹਿੰਦੇ ਹਾਂ ਆਰਥਿਕ ਸੰਸਕਾਰ ਕੀਤੇ ਗਏ, ਬੰਦੇ ਨੂੰ ਲੱਗਦਾ ਕਿ ਅੱਜ ਮੇਰੀ ਕਮਾਈ ਕੀਤੀ ਹੋਈ ਹੈ।
ਮਤਲਬ ਉਹ ਤਾਂ ਬਹੁਤ ਜ਼ਿਆਦਾ ਇਹ ਨਾ ਬਹੁਤ ਜਿੱਥੇ ਸਭ ਤੋਂ ਵੱਡਾ ਇਮੋਸ਼ਨਲ ਮੂਮੈਂਟ ਸੀ ਇਹ। ਮੈਨੂੰ ਲੱਗਦਾ ਉਹਦੇ ਤੋਂ ਉੱਤੇ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਗੱਲ ਵੀ ਸੀਗੀ। ਮੈਨੂੰ ਯਾਦ ਆ, ਮੈਂ ਆਇਆ ਗਿਆ ਬਹੁਤ ਜ਼ਿਆਦਾ ਸੀਗਾ ਤੇ ਸ਼ਾਮ ਨੂੰ ਮੈਨੂੰ ਇੱਕ ਕਾਲ ਆਇਆ ਰਾਈਟ ਉਹਨਾਂ ਤੋਂ 2 ਕੁ ਦਿਨ ਬਾਅਦ ਤੇ ਮੈਨੂੰ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ Pukhraj Bhalla ਬੋਲ ਰਹੇ ਹੋ? ਮੈਂ ਕਿਹਾ ਹਾਂਜੀ। ਹਿੰਦੀ 'ਚ ਗੱਲ ਕਰ ਰਹੇ ਸੀਗੇ। ਤੇ ਤੁਹਾਡੀ ਈਮੇਲ ਆਈਡੀ ਇਹ ਹੈ, ਫਲਾਣੀ ਹੈ? ਮੈਂ ਕਿਹਾ ਹਾਂਜੀ, ਇਹੀ ਹੈ ਜੀ। ਚੈੱਕ ਕਰੋਗੇ ਜ਼ਰਾ? ਮੈਨੂੰ ਸਮਝ ਨਹੀਂ ਆ ਰਿਹਾ ਸੀ ਕੌਣ ਬੋਲ ਰਿਹਾ। ਤੇ ਮੈਂ ਪਤਾ ਨਹੀਂ ਕੀ ਉਹਨਾਂ ਨੇ ਕਿਹਾ, ਮੈਂ ਆਫਿਸ ਤੋਂ ਗੱਲ ਕਰ ਰਿਹਾ ਹਾਂ ਇੱਦਾਂ। ਤੇ ਜਦੋਂ ਮੈਂ ਈਮੇਲ ਖੋਲ੍ਹੀ ਆਪਣੀ, ਤਾਂ ਮਤਲਬ ਉਹ ਇੰਨਾ ਕੁ ਜ਼ਿਆਦਾ ਪ੍ਰਾਊਡ ਮੂਮੈਂਟ ਵਾਲੀ ਗੱਲ ਸੀ। ਉਹ ਪੀਐਮਓ ਤੋਂ ਮੇਲ ਸੀ, ਪ੍ਰਾਈਮ ਮਿਨਿਸਟਰ ਆਫਿਸ ਤੋਂ। ਤਾਂ ਮੋਦੀ ਸਾਹਿਬ ਵੱਲੋਂ ਕੰਡੋਲੈਂਸ ਲੈਟਰ ਸੀਗੀ। ਤਾਂ ਜਦੋਂ ਇੱਦਾਂ ਦੀਆਂ ਚੀਜ਼ਾਂ ਦੇਖਦੇ ਹੋ, ਜਾਂ ਡੈਡ ਹੋਣੀ 2015 ਦੇ ਵਿੱਚ US ਹਜੇ ਵੀ ਪ੍ਰੈਜ਼ੈਂਟ ਗਵਰਨਰ ਨੇ ਉੱਥੋਂ ਦੇ ਸਪੈਂਸਰ ਕੌਕਸ, ਉਹਨਾਂ ਦੀ ਈਮੇਲ ਆਈ, ਮਤਲਬ ਲੈਟਰ ਉਹਨਾਂ ਨੇ ਫਿਜ਼ੀਕਲ ਲੈਟਰ ਭੇਜੀ, ਹੈ ਨਾ। ਮਤਲਬ ਚਲੋ ਇਹ ਤਾਂ ਆਪਾਂ ਇੱਕ ਗੱਲ ਕਰਦੇ ਹਾਂ ਪੋਲੀਟੀਕਲ ਬੰਦਿਆਂ ਦੀ, ਹੈ ਨਾ। ਮਤਲਬ ਇੱਕ ਇੱਕ ਬੰਦਾ ਜਿਹਨੇ ਹੰਝੂ ਵਹਾਇਆ ਜਾਂ ਜਿਹੜਾ ਦੁਖੀ ਹੋਇਆ, ਉਹ ਦਿਲੋਂ ਸੀ, ਉਹ ਪਤਾ ਲੱਗਦਾ ਸੀਗਾ। ਸੋ ਮੈਨੂੰ ਲੱਗਦਾ ਇਹ ਬਹੁਤ ਵੱਡੀ ਕਮਾਈ ਸੀਗੀ ਜੀ ਉਹਨਾਂ ਦੀ, ਤੇ ਹੈਗੀ ਆ ਤੇ ਰਹੂਗੀ ਹਮੇਸ਼ਾ। ਸਭ ਤੋਂ ਵੱਡਾ ਇਮੋਸ਼ਨਲ ਮੂਮੈਂਟ ਸੀ ਇਹ। ਮੈਨੂੰ ਲੱਗਦਾ ਉਹਦੇ ਤੋਂ ਉੱਤੇ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਗੱਲ ਵੀ ਸੀਗੀ। ਮੈਨੂੰ ਯਾਦ ਆ, ਮੈਂ ਰਾਈਟ, ਉਹਨਾਂ ਤੋਂ 2 ਕੁ ਦਿਨ ਬਾਅਦ ਤੇ ਮੈਨੂੰ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ Pukhraj Bhalla ਬੋਲ ਰਹੇ ਹੋ? ਮੈਂ ਕਿਹਾ ਹਾਂਜੀ। ਹਿੰਦੀ 'ਚ ਗੱਲ ਕਰ ਰਹੇ ਸੀਗੇ। ਤੇ ਤੁਹਾਡੀ ਈਮੇਲ ਆਈਡੀ ਇਹ ਹੈ, ਫਲਾਣੀ ਹੈ? ਮੈਂ ਕਿਹਾ ਹਾਂਜੀ, ਇਹੀ ਹੈ ਜੀ। ਚੈੱਕ ਕਰੋਗੇ ਜ਼ਰਾ? ਮੈਨੂੰ ਸਮਝ ਨਹੀਂ ਆ ਰਿਹਾ ਸੀ ਕੌਣ ਬੋਲ ਰਿਹਾ। ਪਤਾ ਨਹੀਂ ਕੀ ਉਹਨਾਂ ਨੇ ਕਿਹਾ, ਮੈਂ ਆਫਿਸ ਤੋਂ ਗੱਲ ਕਰ ਰਿਹਾ ਹਾਂ ਇੱਦਾਂ। ਤੇ ਜਦੋਂ ਮੈਂ ਈਮੇਲ ਖੋਲ੍ਹੀ ਆਪਣੀ, ਤਾਂ ਮਤਲਬ ਉਹ ਇੰਨਾ ਕੁ ਜ਼ਿਆਦਾ ਪ੍ਰਾਊਡ ਮੂਮੈਂਟ ਵਾਲੀ ਗੱਲ ਸੀ। ਉਹ ਪੀਐਮਓ ਤੋਂ ਮੇਲ ਸੀ, ਪ੍ਰਾਈਮ ਮਿਨਿਸਟਰ ਆਫਿਸ ਤੋਂ, ਤਾਂ ਮੋਦੀ ਸਾਹਿਬ ਵੱਲੋਂ ਕੰਡੋਲੈਂਸ ਲੈਟਰ ਸੀਗੀ।
ਤੁਹਾਡੇ ਪਿਤਾ ਜੀ ਕਿੰਨਾ, ਚਲੋ ਅੱਜ ਜ਼ਿੰਦਗੀ ਦਾ ਤੁਹਾਡੇ ਨਾਲ, ਹੁਣ ਬੰਦੇ ਨੂੰ ਅੱਗੇ ਜ਼ਿੰਦਗੀ ਤੇ ਦੇਖੋ ਚੱਲਦਾ ਰਹਿਣਾ, ਜੋ ਵੀ ਆਪਣੇ ਜ਼ਿੰਦਗੀ ਦਾ ਸਫ਼ਰ ਹੁੰਦਾ, ਉਹਨਾਂ ਦਾ ਆਪਣਾ ਸਫ਼ਰ ਸੀ, ਜਿਨ੍ਹਾਂ ਨੂੰ ਦੇਖੋ ਕਹਿੰਦੇ ਨੇ ਬੰਦੇ ਜ਼ਿੰਦਗੀ ਦੇ ਵਿੱਚ ਉਦੋਂ ਪਤਾ ਲੱਗਦਾ ਕਿੰਨਾ ਖੱਟਿਆ ਹੁੰਦਾ ਹੈ, ਉਹ ਜਦੋਂ ਲਾਸਟ ਦਿਨ ਹੈਗੇ ਸੀ, ਜਦੋਂ ਉੱਥੇ ਦੁਨੀਆ ਉਮੜੀ, ਜਦੋਂ ਉਹਨਾਂ ਦਾ ਆਰਥਿਕ, ਜਦੋਂ ਅਸੀਂ ਕਹਿੰਦੇ ਹਾਂ ਆਰਥਿਕ ਸੰਸਕਾਰ ਕੀਤੇ ਗਏ, ਬੰਦੇ ਨੂੰ ਲੱਗਦਾ ਕਿ ਅੱਜ ਮੇਰੀ ਕਮਾਈ ਕੀਤੀ ਹੋਈ ਹੈ।
ਮਤਲਬ ਉਹ ਤਾਂ ਬਹੁਤ ਜ਼ਿਆਦਾ ਇਹ ਨਾ ਬਹੁਤ ਜਿੱਥੇ ਸਭ ਤੋਂ ਵੱਡਾ ਇਮੋਸ਼ਨਲ ਮੂਮੈਂਟ ਸੀ ਇਹ, ਮੈਨੂੰ ਲੱਗਦਾ ਉਹਦੇ ਤੋਂ ਉੱਤੇ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਗੱਲ ਵੀ ਸੀਗੀ। ਮੈਨੂੰ ਯਾਦ ਆ, ਮੈਂ ਆਇਆ ਗਿਆ ਬਹੁਤ ਜ਼ਿਆਦਾ ਸੀਗਾ ਤੇ ਸ਼ਾਮ ਨੂੰ ਮੈਨੂੰ ਇੱਕ ਕਾਲ ਆਇਆ, ਰਾਈਟ, ਉਹਨਾਂ ਤੋਂ 2 ਕੁ ਦਿਨ ਬਾਅਦ ਤੇ ਮੈਨੂੰ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ Pukhraj Bhalla ਬੋਲ ਰਹੇ ਹੋ? ਮੈਂ ਕਿਹਾ ਹਾਂਜੀ। ਹਿੰਦੀ 'ਚ ਗੱਲ ਕਰ ਰਹੇ ਸੀਗੇ। ਤੇ ਤੁਹਾਡੀ ਈਮੇਲ ਆਈਡੀ ਇਹ ਹੈ, ਫਲਾਣੀ ਹੈ? ਮੈਂ ਕਿਹਾ ਹਾਂਜੀ, ਇਹੀ ਹੈ ਜੀ। ਚੈੱਕ ਕਰੋਗੇ ਜ਼ਰਾ? ਮੈਨੂੰ ਸਮਝ ਨਹੀਂ ਆ ਰਿਹਾ ਸੀ ਕੌਣ ਬੋਲ ਰਿਹਾ। ਤੇ ਮੈਂ ਪਤਾ ਨਹੀਂ ਕੀ ਉਹਨਾਂ ਨੇ ਕਿਹਾ, ਮੈਂ ਆਫਿਸ ਤੋਂ ਗੱਲ ਕਰ ਰਿਹਾ ਹਾਂ ਇੱਦਾਂ। ਤੇ ਜਦੋਂ ਮੈਂ ਈਮੇਲ ਖੋਲ੍ਹੀ ਆਪਣੀ, ਤਾਂ ਮਤਲਬ ਉਹ ਇੰਨਾ ਕੁ ਜ਼ਿਆਦਾ ਪ੍ਰਾਊਡ ਮੂਮੈਂਟ ਵਾਲੀ ਗੱਲ ਸੀ। ਉਹ ਪੀਐਮਓ ਤੋਂ ਮੇਲ ਸੀ, ਪ੍ਰਾਈਮ ਮਿਨਿਸਟਰ ਆਫਿਸ ਤੋਂ, ਤਾਂ ਮੋਦੀ ਸਾਹਿਬ ਵੱਲੋਂ ਕੰਡੋਲੈਂਸ ਲੈਟਰ ਸੀਗੀ। ਤਾਂ ਜਦੋਂ ਇਦਾਂ ਦੀਆਂ ਚੀਜ਼ਾਂ ਦੇਖਦੇ ਹੋ, ਜਾਂ ਡੈਡ ਹੋਣੀ 2015 ਦੇ ਵਿੱਚ ਯੂਐਸ ਹਜੇ ਵੀ ਪ੍ਰੈਜ਼ੈਂਟ ਗਵਰਨਰ ਨੇ ਉੱਥੋਂ ਦੇ, ਸਪੈਂਸਰ ਕੌਕਸ, ਉਹਨਾਂ ਦੀ ਈਮੇਲ ਆਈ, ਮਤਲਬ ਲੈਟਰ ਉਹਨਾਂ ਨੇ ਫਿਜ਼ੀਕਲ ਲੈਟਰ ਭੇਜੀ, ਹੈ ਨਾ। ਮਤਲਬ ਚਲੋ ਇਹ ਤਾਂ ਆਪਾਂ ਇੱਕ ਗੱਲ ਕਰਦੇ ਹਾਂ ਪੋਲੀਟੀਕਲ ਬੰਦਿਆਂ ਦੀ, ਹੈ ਨਾ। ਮਤਲਬ ਇੱਕ ਇੱਕ ਬੰਦਾ ਜਿਹਨੇ ਹੰਝੂ ਵਹਾਇਆ ਜਾਂ ਜਿਹੜਾ ਦੁਖੀ ਹੋਇਆ, ਉਹ ਦਿਲੋਂ ਸੀ, ਉਹ ਪਤਾ ਲੱਗਦਾ ਸੀਗਾ। ਸੋ ਮੈਨੂੰ ਲੱਗਦਾ ਇਹ ਬਹੁਤ ਵੱਡੀ ਕਮਾਈ ਸੀਗੀ ਜੀ ਉਹਨਾਂ ਦੀ, ਤੇ ਹੈਗੀ ਆ ਤੇ ਰਹੂਗੀ ਹਮੇਸ਼ਾ।
ਰਹੂਗੀ ਵੀ।